ਪੰਜਾਬੀਓ, ਸਵਾਗਤ ਕਰਦੇ ਤੁਹਾਡਾ ਮੈਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਵੀ ਆਪਣੀ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਜਾ ਰਹੀ ਹੈ, ਤੇ ਵੀਡੀਓ ਪੂਰਾ ਐਂਡ ਤੱਕ ਦੇਖਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਇਹ ਜਿਹੜੀ ਵੀਡੀਓ ਹੈ ਨਾ ਬਹੁਤ ਸਾਰੇ ਲੋਕਾਂ ਦੇ ਜਿਹੜਾ ਮਨ ਦਾ ਵਹਿਮ ਕੱਢੂਗੀ। ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਜੀ ਤੁਹਾਡਾ ਮੈਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਇਹ ਵੀਡੀਓ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਇਹ ਅਜਿਹੀ ਵੀਡੀਓ ਹੋਣ ਜਾ ਰਹੀ ਹੈ ਜੋ ਤੁਹਾਡੇ ਤੇ ਤੁਹਾਡੇ ਦੋਸਤਾਂ ਮਿੱਤਰਾਂ ਤੁਹਾਡੇ ਆਲੇ ਦੁਆਲੇ ਦੇ ਵਿੱਚ ਜਿਹੜੇ ਤੁਸੀਂ ਵਹਿਮ ਪਾਲੇ ਹੋਏ ਨੇ ਇਸ ਚੀਜ਼ ਨੂੰ ਲੈ ਕੇ, ਉਹ ਦੂਰ ਕਰੇਗੀ। ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਕੁਝ ਅਜਿਹੀ ਨੌਲੇਜ ਦਊਂਗਾ ਜੋ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਊਗੀ, ਤਾਂ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਿਓ। ਬਹੁਤ ਸਾਰੇ ਮਰਦ ਜਿਹੜੇ ਆਪਣੇ ਨਾ ਸਾਈਜ਼ ਨੂੰ ਲੈ ਕੇ ਜਾਂ ਸ਼ੇਪ ਨੂੰ ਲੈ ਕੇ ਬਹੁਤ ਜ਼ਿਆਦਾ ਉਹਨਾਂ ਨੇ ਦਿਮਾਗ 'ਤੇ ਲੋਡ ਪਾਇਆ ਹੋਇਆ, ਮੈਨੂੰ ਨਹੀਂ ਪਤਾ ਕਿਉਂ ਪਾਇਆ ਹੋਇਆ। ਉਹਨਾਂ ਨੂੰ ਇਹੀ ਨਹੀਂ ਪਤਾ ਲੱਗਦਾ ਕਿ ਮੇਰਾ ਸਾਈਜ਼ ਠੀਕ ਹੈ, ਮੈਂ ਠੀਕ ਢੰਗ ਨਾਲ ਕਰ ਵੀ ਪਾਊਂਗਾ ਜਾਂ ਨਹੀਂ। ਇਹ ਚੀਜ਼ ਨਾਲ ਮੈਨੂੰ ਮਤਲਬ ਉਹ ਇਹ ਸੋਚਦੇ ਨੇ ਵੀ ਮੇਰਾ ਇਸ ਤਰ੍ਹਾਂ ਸਾਈਜ਼, ਮੈਨੂੰ ਕਿਹੜੀ ਪੋਜੀਸ਼ਨ ਟਰਾਈ ਕਰਨੀ ਚਾਹੀਦੀ ਹੈ। ਅੱਜ ਇਸ ਵੀਡੀਓ ਵਿੱਚ ਪੂਰੀ ਤਰ੍ਹਾਂ ਗੱਲ ਕਰੂੰਗਾ, ਠੀਕ ਹੈ। ਅਜਿਹੇ ਮੈਂ ਤੁਹਾਨੂੰ ਆਮ ਛੇ ਟਾਈਪ ਦੇ ਤੁਹਾਨੂੰ ਦੱਸੂੰਗਾ ਸਾਈਜ਼ ਵੀ ਕਿਸ ਕਿਸ ਟਾਈਪ ਦੇ ਹੁੰਦੇ ਨੇ, ਜੋ ਸਾਡੇ ਆਲੇ ਦੁਆਲੇ ਜੋ ਆਪਣੇ ਆਲੇ ਦੁਆਲੇ ਆਪਣੇ ਦੋਸਤ ਮਿੱਤਰ ਹੁੰਦੇ ਆ ਨਾ, ਉਹਨਾਂ ਵਿੱਚ ਹੁੰਦੇ ਨੇ, ਜੋ ਬਿਲਕੁਲ ਨੋਰਮਲ ਹੁੰਦੇ ਨੇ। ਉਹਨਾਂ ਨੂੰ ਜੇ ਕੁਛ ਹੋਇਆ ਹੈ ਵੀ ਹੈ ਤਾਂ ਉਸਨੂੰ ਸਹੀ ਕਿਵੇਂ ਕਰਨਾ, ਫਿਰ ਉਹਨਾਂ ਨੂੰ ਕਿਹੜੀ ਪੋਜੀਸ਼ਨ ਕਿਹੜੀ ਵਰਤਣੀ ਚਾਹੀਦੀ ਹੈ ਤੁਹਾਡੀ ਸ਼ੇਪ ਦੇ ਅਨੁਸਾਰ, ਠੀਕ ਹੈ। ਪੂਰੀ ਵਿਸਤਾਰ ਨਾਲ ਗੱਲ ਕਰੂੰਗਾ ਤੇ ਇਹ ਵੀਡੀਓ ਮੈਨੂੰ ਪਤਾ ਤੁਸੀਂ ਅੰਤ ਤੱਕ ਵੇਖੋਗੇ, ਠੀਕ ਹੈ। ਜੇ ਤੁਸੀਂ ਚੈਨਲ ਤੇ ਨਵੇਂ ਹੋਗੇ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਜੇ ਆਪਾਂ ਮਤਲਬ ਸਮਝੀਏ ਨਾ, ਇੱਕ ਚੀਜ਼ ਨੂੰ ਸਮਝੋ, ਜਿਹੜਾ ਸਭ ਦਾ ਜਿਹੜਾ ਟੈਕਸਚਰ ਆ ਨਾ ਉਹ ਵੱਖਰਾ ਹੁੰਦਾ, ਸਾਡੀ ਸਕਿਨ ਟੋਨ ਵੱਖਰੀ ਹੁੰਦੀ ਹੈ, ਸਾਡੀ ਬੋਡੀ ਵੱਖਰੀ ਹੁੰਦੀ ਹੈ। ਮਤਲਬ ਸਭ ਕੁਛ ਜੇ ਅਸੀਂ ਫੈਮਿਲੀ ਦੇ ਇੱਕ ਮੈਂਬਰ ਵੀ ਹੈ ਨਾ, ਤਾਂ ਸਾਡਾ ਸਭ ਕੁਛ ਜਿਹੜਾ ਉਹ ਵੱਖਰਾ ਵੱਖਰਾ ਹੀ ਹੁੰਦਾ। ਜੇ ਮੈਂ ਹੁਣ ਮਤਲਬ ਕਹਾਂ ਜਿਹੜੇ ਬਹੁਤੇ ਮਰਦਾਂ ਵਿੱਚ ਜਿਹੜੀ ਸਮੱਸਿਆ ਵੀ ਉਹਨਾਂ ਨੂੰ ਲੱਗਦਾ ਕਿ ਉਹ ਕਿਸੇ ਹੋਰ ਦਾ ਦੇਖਦੇ ਨੇ, ਉਹਨਾਂ ਨੂੰ ਲੱਗਦਾ ਕਿ ਉਹਨਾਂ ਦਾ ਵੱਡਾ ਹੈ, ਮੇਰਾ ਛੋਟਾ ਹੈ, ਠੀਕ ਹੈ, ਵੀ ਮੈਂ ਸਹੀ ਢੰਗ ਨਾਲ ਕਰ ਵੀ ਪਾਊਂਗਾ, ਮੈਂ ਆਪਣੇ ਘਰ ਨੂੰ ਖੁਸ਼ ਵੀ ਕਰ ਪਾਊਂਗਾ ਕਿ ਉਹਨਾਂ ਦਾ ਸਾਈਜ਼ ਤਾਂ ਐਡਾ ਵੱਡਾ ਹੈ, ਮੇਰਾ ਛੋਟਾ ਹੈ, ਠੀਕ ਹੈ। ਸਭ ਦੀ ਗੱਲ ਕਰੂੰਗਾ। ਤੇ ਹੁਣ ਆਪਾਂ ਗੱਲ ਕਰਦੇ ਸਭ ਤੋਂ ਪਹਿਲਾਂ ਬਨਾਨਾ ਦੇ ਬਨਾਨਾ ਸਾਈਜ਼ ਬਾਰੇ। ਬਨਾਨਾ।